ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ Mehak Pandori ਮਾਮਲੇ ਬਾਰੇ, ਜਿਸ ਨੇ ਇੱਕ ਪਿਛਲੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਉੱਤੇ ਹੰਗਾਮਾ ਮਚਾ ਰੱਖਿਆ ਹੈ। ਇਹ ਮਾਮਲਾ ਕਿੱਥੋਂ ਸ਼ੁਰੂ ਹੋਇਆ ਤੇ ਕਿਵੇਂ ਦੋ ਜਵਾਨ ਮੁੰਡਿਆਂ ਦੀ ਜਾਨ ਲੈ ਕੇ ਖਤਮ ਹੋਇਆ, ਅਸੀਂ ਤੁਹਾਨੂੰ ਬਿਲਕੁਲ ਸਿੱਧੇ ਤਰੀਕੇ ਨਾਲ ਦੱਸਾਂਗੇ। ਕੁਝ ਦਿਨ ਪਹਿਲਾਂ Mehak Pandori ਦੀ ਇੱਕ ਵੀਡੀਓ ਸੋਸ਼ਲ ਮੀਡੀਆ ਉੱਤੇ ਵਾਇਰਲ ਹੋਈ। ਇਸ ਵੀਡੀਓ ਵਿੱਚ ਉਸ ਦੀ ਸਰਵਿਸ ਕੀਤੀ ਗਈ ਸੀ। ਬਹੁਤ ਸਾਰੇ ਲੋਕਾਂ ਨੇ ਇਸ ਨੂੰ ਮਜ਼ਾਕ ਬਣਾਇਆ, ਕਈ ਲੋਕਾਂ ਨੇ ਕਿਹਾ ਬਹੁਤ ਵਧੀਆ ਹੋਇਆ, ਪਰ ਨਾਲੇ ਕਈ ਲੋਕ ਮਹਿਕ ਦੀ ਸਪੋਰਟ ਵਿੱਚ ਵੀ ਸਾਹਮਣੇ ਆਏ। ਇਹ ਵੀਡੀਓ ਹੀ ਇਹ ਸਾਰੀ ਕਹਾਣੀ ਦੀ ਸ਼ੁਰੂਆਤ ਬਣੀ। ਵੀਡੀਓ ਵਾਇਰਲ ਹੋਣ ਤੋਂ ਕੁਝ ਸਮੇਂ ਬਾਅਦ ਹੀ ਤਰਨਤਾਰਨ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ। ਉੱਥੇ ਦੋ ਗਰੁੱਪਾਂ ਵਿੱਚ ਗੈਂਗਵਾਰ ਹੋਈ, ਜਿਸ ਵਿੱਚ ਦੋ ਮੁੰਡੇ ਮਾਰੇ ਗਏ। ਇੱਕ ਮੁੰਡੇ ਦਾ ਨਾਮ ਸਮਰ ਸੀ, ਜੋ ਮੌਕੇ ਤੇ ਹੀ ਮਰ ਗਿਆ ਅਤੇ ਦੂਜੇ ਮੁੰਡੇ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਪਰ ਉਹ ਵੀ ਕੁਝ ਸਮੇਂ ਬਾਅਦ ਜ਼ਿੰਦਗੀ ਦੀ ਜੰਗ ਹਾਰ ਗਿਆ। ਸੂਤਰਾਂ ਅਨੁਸਾਰ ਇਹ ਦੋਵੇਂ ਮੁੰਡੇ ਮਹਿਕ ਨਾਲ ਕੋਈ ਲੜਾਈ ਕਰਦੇ ਸਨ ਤੇ ਨਾ ਹੀ ਉਸ ਦੇ ਘਰ ਵਿੱਚ ਸਰਵਿਸ ਕਰਨ ਗਏ ਸਨ। ਇਹ ਸਿਰਫ Jass Dhillon ਵਰਗਿਆਂ ਦੀ ਸਪੋਰਟ ਕਰਨ ਗਏ ਸਨ, ਪਰ ਉੱਥੇ ਗਏ ਅਤੇ ਗੈਂਗਵਾਰ ਦਾ ਸ਼ਿਕਾਰ ਹੋ ਗਏ। ਅਸਲ ਵਿੱਚ ਇਹਨਾਂ ਦੀ ਜਾਨ ਸਿਰਫ ਮਹਿਕ ਕਰਕੇ ਨਹੀਂ ਗਈ, ਬਲਕਿ ਦੋ ਧਿਰਾਂ ਦੀ ਪੁਰਾਣੀ ਦੁਸ਼ਮਣੀ ਵੀ ਇਸ ਦੇ ਪਿੱਛੇ ਵੱਡਾ ਕਾਰਨ ਸੀ। ਇਸ ਘਟਨਾ ਤੋਂ ਬਾਅਦ ਮਹਿਕ ਦੇ ਸਪੋਰਟਰਾਂ ਨੇ ਸੋਸ਼ਲ ਮੀਡੀਆ ਉੱਤੇ ਪੋਸਟਾਂ ਪਾਈਆਂ। ਉਹਨਾਂ ਨੇ ਦਾਅਵਾ ਕੀਤਾ ਕਿ ਅਸੀਂ ਤਰਨਤਾਰਨ ਵਿੱਚ ਕਾਂਡ ਕੀਤਾ, ਮਹਿਕ ਨੂੰ ਕੁੱਟਿਆ ਗਿਆ ਸੀ ਅਤੇ ਉਸ ਦੀ ਬਦਲਾ ਲਿਆ। ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜਾ ਵੀ ਅਗਲੀ ਵਾਰ ਮਹਿਕ ਉੱਤੇ ਹੱਥ ਚੁੱਕੇਗਾ, ਉਸ ਨਾਲ ਵੀ ਹਿਸਾਬ ਕੀਤਾ ਜਾਵੇਗਾ। ਇਸ ਮਾਮਲੇ ਵਿੱਚ ਇੱਕ ਹੋਰ ਵੱਡੀ ਐਂਟਰੀ ਹੋਈ ਪਾਕਿਸਤਾਨੀ ਗੈਂਗਸਟਰ Shehzad Bhatti ਦੀ। ਉਸ ਨੇ ਸਿੱਧੀ ਚੇਤਾਵਨੀ ਦਿੱਤੀ ਕਿ ਮਹਿਕ ਨਾਲ ਉਸ ਦੀ ਚੰਗੀ ਦੋਸਤੀ ਸੀ ਅਤੇ ਉਹ ਉਸ ਨੂੰ ਤੰਗ ਕਰਦੇ ਰਹਿੰਦੇ ਸਨ। ਉਸ ਦਾ ਦੋਸ਼ ਸੀ ਕਿ Jass Dhillon ਅਤੇ ਹੋਰ ਲੋਕ ਮਹਿਕ ਨੂੰ ਬੇਵਜ੍ਹਾ ਤੰਗ ਕਰਦੇ ਸਨ। ਭੱਟੀ ਨੇ ਕਿਹਾ, ਤੁਸੀਂ ਜੋ ਕੁਝ ਕੀਤਾ ਉਸ ਦਾ ਨਤੀਜਾ ਤੁਹਾਨੂੰ ਜਲਦੀ ਭੁਗਤਣਾ ਪਵੇਗਾ। ਹੁਣ ਦੋਸਤੋ, ਚਾਹੇ Jass Dhillon ਆਪਣੀ ਜਗ੍ਹਾ ਸਹੀ ਸੀ ਜਾਂ Mehak Pandori, ਪਰ ਹਕੀਕਤ ਵਿੱਚ ਇਹ ਹੈ ਕਿ ਦੋ ਮਾਵਾਂ ਦੇ ਪੁੱਤ ਇਸ ਗੈਂਗਵਾਰ ਵਿੱਚ ਆਪਣੀ ਜਾਨ ਗਵਾ ਬੈਠੇ। ਜੇਕਰ ਇਹ ਲੋਕ ਆਪਸ ਵਿੱਚ ਬੈਠ ਕੇ ਗੱਲ ਕਰ ਲੈਂਦੇ ਤਾਂ ਇੰਨਾ ਵੱਡਾ ਹਾਦਸਾ ਨਹੀਂ ਵਾਪਰਦਾ। ਇਹ ਸਾਰਾ ਮਾਮਲਾ ਸਾਨੂੰ ਇਹ ਸਿਖਾਉਂਦਾ ਹੈ ਕਿ ਗੁੱਸਾ, ਹੰਕਾਰ ਅਤੇ ਬਦਲੇ ਦੀ ਭਾਵਨਾ ਕਿੰਨੀ ਵੱਡੀ ਤਬਾਹੀ ਲਿਆਉਂਦੀ ਹੈ। ਦੋਸਤੋ, ਤੁਸੀਂ ਆਪਣੀ ਰਾਏ ਜ਼ਰੂਰ ਕਮੈਂਟ ਕਰਕੇ ਦੱਸੋ, ਇਸ ਸਾਰੀ ਘਟਨਾ ਵਿੱਚ ਤੁਹਾਡੇ ਅਨੁਸਾਰ ਗਲਤੀ ਕਿਸ ਦੀ ਸੀ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।